ਦੇਸ਼ ਦੀ ਨਵੀਂ ਭਾਸ਼ਾ ਨੀਤੀ ਦੀ ਇੱਕ ਗੱਲ ਮੈਨੂੰ ਅਹ, ਸਭ ਤੋਂ ਚੰਗੀ ਲੱਗਦੀ ਕਿ ਇਹਦੇ ਵਿੱਚ ਆਪਣੀਆਂ ਭਾਸ਼ਾਵਾਂ ਦੇ ਮਹੱਤਵ ਨੂੰ ਸਮਝਿਆ ਤੇ ਵਡਿਆਇਆ ਗਿਆ, ਕਿ ਅਸੀਂ ਆਪੋ ਆਪਣੀ ਬੋਲੀ ਦੇ ਮਹੱਤਵ ਨੂੰ ਜਾਣੀਏ ਤੇ ਉਹਨਾਂ ਦੀ ਜ਼ਿਆਦਾ ਤੋਂ ਜ਼ਿਆਦਾ ਵਰਤੋਂ ਕਰੀਏ ਗਿਆਨ 'ਚ, ਵਿਗਿਆਨ 'ਚ ਤੇ ਦੂਜੇ ਅਹ, ਸ਼ੋਬਿਆਂ ਦੇ ਵਿੱਚ। ਇਹ ਮੈਂ ਉੱਨੀ ਸੌ ਇਕਿਆਸੀ ਵਿੱਚ ਪੰਜਾਬ ਦੇ ਸ਼ਾਇਦ ਸਭ ਤੋਂ ਮਾੜੇ ਸਕੂਲ 'ਚ ਦਸਵੀਂ ਪਾਸ ਕੀਤੀ ਸੀ। ਉਹ ਇਸ ਕਰਕੇ ਕਿਉਂਕਿ ਅਸੀਂ ਸੱਠਾਂ ਵਿੱਚੋਂ ਸੱਤ ਬੱਚੇ ਪਾਸ ਹੋਏ ਸੀ ਤੇ ਮੈਂ ਉਹਨਾਂ ਸੱਤਾਂ ਚੋਂ ਫਸਟ ਆਇਆ ਸੀ, ਤਕਰੀਬਨ ਅੱਸੀ ਪਰਸੈਂਟ ਨੰਬਰ ਲੈ ਕੇ। ਮੇਰੇ ਸਾਇੰਸ ਤੇ ਹਿਸਾਬ ਦੇ ਵਿੱਚੋਂ ਤਕਰੀਬਨ ਸੌ ਪਰਸੈਂਟ ਨੰਬਰ ਸੀ ਤੇ ਮੇਰਾ ਵਿਗਿਆਨ 'ਚ ਬਹੁਤ ਜ਼ਿਆਦਾ ਮੇਰੀ ਦਿਲਚਸਪੀ ਸੀ ਤੇ ਮੈਂ ਇੱਕ ਵਿਗਿਆਨੀ ਹੋਣ ਦਾ ਅਹ, ਸੁਪਨਾ ਲੈਂਦਾ ਸੀ। ਤੇ ਆਪਣੀ ਮੈਰਿਟ ਦੇ ਹਿਸਾਬ ਨਾਲ ਮੈਂ ਪੰਜਾਬ ਦੇ ਸਭ ਤੋਂ ਵਧੀਆ ਮੰਨੇ ਜਾਂਦੇ ਕਾਲਜ ਵਿੱਚ ਦਾਖਲ ਹੋਇਆ ਤੇ ਉੱਥੇ ਮੇਰੇ ਅੰਗਰੇਜ਼ੀ ਪੇਸ਼ ਪੈ ਗਈ ਤੇ ਮੈਂ ਨਾਨ ਮੈਡੀਕਲ ਚ ਆਇਆ ਤਾਂ ਮੇਰੇ ਗਿਆਰ੍ਹਵੀਂ ਦੇ ਵਿੱਚੋਂ ਸਿਰਫ ਚਾਲੀ ਪਰਸੈਂਟ ਨੰਬਰ ਆਏ, ਮੈਂ ਰੋ ਪਿੱਟ ਕੇ। ਤੇ ਫਿਰ ਮੈਂ ਚਾਹੁੰਦਾ ਸੀ ਕਿ ਮੈਂ ਇੰਜੀਨੀਅਰਿੰਗ ਚ ਦਾਖਲਾ ਲੈ ਲਾਂ ਤੇ ਮੈਨੂੰ ਪ੍ਰੀ ਇੰਜੀਨੀਅਰਿੰਗ ਦੇ ਵਿੱਚ ਦੋ ਸਾਲ ਲਾਉਣੇ ਪਏ ਸੱਠ ਬਾਹਠ ਪਰਸੈਂਟ ਨੰਬਰ ਲੈਣ ਲਈ। ਤੇ ਮੈਂ ਸਮਝਦਾ ਇਹ ਮੇਰੀ ਇੱਕ ਪੱਕੀ ਧਾਰਨਾ ਬਣੀ ਹੋਈ ਹੈ ਕਿ ਜੇ ਮੈਂ ਦਸਵੀਂ ਤੋਂ ਬਾਅਦ ਵੀ ਗਿਆਨ ਵਿਗਿਆਨ ਪੰਜਾਬੀ ਚ ਪੜ੍ਹਨਾ ਹੁੰਦਾ ਜਾਂ ਪੜ੍ਹਿਆ ਹੁੰਦਾ ਤਾਂ ਮੈਂ ਦੁਨੀਆ ਦਾ ਬਹੁਤ ਵੱਡਾ ਸਾਇੰਟਿਸਟ ਹੁੰਦਾ, ਪਰ ਅੱਜ ਮੈਂ ਦਰਮਿਆਨਾ ਜਿਹਾ ਇੰਜੀਨੀਅਰ ਹੀ ਬਣ ਸਕਿਆ। ਸਾਡੇ ਦੇਸ਼ ਵਿੱਚ ਨੋਬਲ ਜਿੱਤਿਆ ਅਹ ਡਾਕਟਰ ਸਾਹਿਬ ਤਮਿਲ ਤੋਂ, ਤਮਿਲ ਦੇ ਡਾਕਟਰ ਚੰਦਰ ਸ਼ੇਖਰ ਨੇ, ਫਿਜ਼ਿਕਸ ਦੇ ਵਿੱਚ ਲੈਡ ਤੇ ਉਹਨਾਂ ਦਾ ਕੰਮ ਸੀ। ਉਹਨਾਂ ਦਾ ਥੀਸਿਸ ਭਾਈ ਅੰਗਰੇਜ਼ੀ 'ਚ ਨਹੀਂ ਸੀ, ਨਾ ਹਿੰਦੀ 'ਚ ਸੀ, ਤਮਿਲ ਭਾਸ਼ਾ ਵਿੱਚ ਸੀ। ਤੇ ਰੈਨੇਸਾਂ ਦਾ ਜਦੋਂ ਟਾਈਮ ਆਉਂਦਾ ਯੂਰਪ ਦੇ ਵਿੱਚ, ਸਾਰੇ ਯੂਰਪੀਅਨ ਦੇਸ਼ਾਂ ਨੇ ਤਰੱਕੀ ਕੀਤੀ ਤੇ ਸਾਰਿਆਂ ਨੇ ਆਪੋ ਆਪਣੀ ਬੋਲੀ 'ਚ ਤਰੱਕੀ ਕੀਤੀ, ਸਾਰਿਆਂ ਨੇ ਅੰਗਰੇਜ਼ੀ 'ਚ ਨਹੀਂ ਤਰੱਕੀ ਕੀਤੀ। ਅਹ ਜਿਹੜੀ ਕਾਰ ਤੇ ਮੈਂ ਆਇਆ ਉਹ ਜਰਮਨ ਦੀ ਬਣੀ ਹੋਈ ਆ। ਆਟੋਮੋਬਾਈਲ ਦੇ ਵਿੱਚ ਜਰਮਨ ਨੇ ਬਹੁਤ ਤਰੱਕੀ ਕੀਤੀ, ਬਿਜ਼ਨਸ ਦੇ ਵਿੱਚ ਚੀਨ ਨੇ ਬਹੁਤ ਤਰੱਕੀ ਕੀਤੀ, ਇਲੈਕਟ੍ਰੋਨਿਕਸ ਦੇ ਵਿੱਚ ਜਾਪਾਨ ਨੇ ਬਹੁਤ ਤਰੱਕੀ ਕੀਤੀ। ਉਹਨਾਂ ਨੇ ਆਪੋ ਆਪਣੀਆਂ ਬੋਲੀਆਂ 'ਚ ਤਰੱਕੀ ਕੀਤੀ, ਨਾ ਕਿ ਅੰਗਰੇਜ਼ੀ 'ਚ ਤਰੱਕੀ ਕੀਤੀ, ਕਿਉਂਕਿ ਉਸ ਜ਼ਮਾਨੇ 'ਚ ਅਸੀਂ ਅੰਗਰੇਜ਼ਾਂ ਦੇ ਅਧੀਨ ਸੀ ਸਨ ਤੇ ਸਾਡੇ ਲਈ ਅੰਗਰੇਜ਼ੀ ਤੇ ਤਰੱਕੀ ਇੱਕੋ ਚੀਜ਼ ਦਾ ਨਾਂ ਸੀ। ਇਸ ਕਰਕੇ ਅਸੀਂ ਆਪਣੀਆਂ ਬੋਲੀਆਂ ਦੇ ਮਹੱਤਵ ਨੂੰ ਅਹ, ਪਿੱਛੇ ਪਾ ਬੈਠੇ। ਅਹ, ਮੈਂ ਜਿਵੇਂ ਦੱਸਿਆ ਗਿਆ ਕਿ ਇੰਜੀਨੀਅਰਿੰਗ ਦਾ ਵਿਦਿਆਰਥੀ ਰਿਹਾ। ਇਲੈਕਟ੍ਰੀਕਲ ਇੰਜੀਨੀਅਰਿੰਗ ਦੇ ਦੋ ਬੁਨਿਆਦੀ ਫਾਰਮੂਲੇ ਨੇ। ਇੱਕ ਹੈਗਾ V is equal to I R, voltage is equal to current into resistance. ਇਹ ਦੂਜਾ ਹੈਗਾ W is equal to V I, power is equal to voltage into current. ਇਹਨਾਂ ਦੇ ਯੂਨਿਟ ਨੇ ਵੋਲਟ, ਐਂਪੀਅਰ, ਓਹਮ, ਵਾਟ। ਇਹ ਚਾਰ ਯੂਨਿਟ ਚਾਰ ਸਾਇੰਟਿਸਟਾਂ ਦੇ ਨਾਂ ਤੇ ਨੇ ਤੇ ਚਾਰੋਂ ਯੂਰਪ ਦੇ ਵੱਖ-ਵੱਖ ਦੇਸ਼ਾਂ ਦੇ ਨੇ। ਕੋਈ ਇਟਲੀ ਦਾ ਹੈ, ਕੋਈ ਫਰਾਂਸ ਦਾ ਹੈ, ਕੋਈ ਜਰਮਨ ਦਾ, ਕੋਈ ਸਕਾਟਲੈਂਡ ਦਾ। ਤੇ ਤੁਹਾਨੂੰ ਹੈਰਾਨੀ ਹੋਏਗੀ, ਚਾਰਾਂ ਨੂੰ ਅੰਗਰੇਜ਼ੀ ਨਹੀਂ ਸੀ ਆਉਂਦੀ।
ਚਾਰਾਂ ਨੂੰ ਅੰਗਰੇਜ਼ੀ ਨਹੀਂ ਸੀ ਆਉਂਦੀ ਤੇ ਸਾਨੂੰ ਲੱਗਦਾ ਕਿ ਤਕਨੀਕੀ ਸਿੱਖਿਆ ਅੰਗਰੇਜ਼ੀ ਤੋਂ ਬਿਨਾਂ ਦਿੱਤੀ ਨਹੀਂ ਜਾ ਸਕਦੀ। ਤੇ ਅਸੀਂ ਤਾਂ ਹੱਦ ਇਸ ਗੱਲ ਦੀ ਕਰਤੀ ਕਿ ਅਸੀਂ ਤਾਂ ਜਿਹੜੇ ਸਾਡੇ ਆਦਿ ਜੁਗਾਦੀ ਪੇਸ਼ੇ ਸੀਗੇ, ਅਹ ਜਿਹੜੇ ਫੋਕਲੋਰਿਕ ਸਾਡੇ ਧੰਦੇ ਸੀ, ਖੇਤੀਬਾੜੀ ਤੇ ਪਸ਼ੂ ਪਾਲਣ, ਅਸੀਂ ਉਹ ਵੀ ਵੀ ਪਸ਼ੂ ਕਿਵੇਂ ਪਾਲਣੇ ਆ ਤੇ ਖੇਤੀਬਾੜੀ ਕਿਵੇਂ ਕਰਨੀ, ਉਹ ਵੀ ਅੰਗਰੇਜ਼ੀ 'ਚ ਸਿਖਾਉਣ ਲੱਗ ਗਏ। ਅਸੀਂ ਇਹ ਵੀ ਨਹੀਂ ਸੋਚਿਆ ਕਿ ਉਹ ਤਾਂ ਘੱਟੋ ਘੱਟ ਆਪਣੀ ਫੋਕ ਆਪਣੀ ਫੋਕ ਭਾਸ਼ਾ 'ਚ ਪੜ੍ਹ ਲਿਖ ਲਈਏ। ਇਹ ਇਹ ਸਾਡੀ ਆਪਣੀ ਭਾਸ਼ਾ ਬਾਰੇ ਪਹੁੰਚ ਆ, ਇਹ ਸਾਡਾ ਅਵੇਸਲਾਪਨ ਆ। ਸਾਡੇ ਪੁਰਖਿਆਂ ਨੇ, ਪੰਜਾਬੀਆਂ ਦੇ ਪੁਰਖਿਆਂ ਨੇ ਕਿਸੇ ਭਲੇ ਵੇਲੇ ਇਹ ਚੰਗਾ ਸੋਚਿਆ ਸੀ ਕਿ ਅਸੀਂ ਵੀ ਆਪਣੀ ਪੜ੍ਹਾਈ ਆਪਣੀ ਬੋਲੀ 'ਚ ਕਰਾਈਏ, ਜਿਹਦੇ ਨਤੀਜੇ ਵਜੋਂ ਪੰਜਾਬੀ ਯੂਨੀਵਰਸਿਟੀ ਬਣੀ, ਯੂਨੀਵਰਸਿਟੀ ਟੈਕਸਟ ਬੋਰਡ ਬਣਿਆ ਕਿ ਅਸੀਂ ਆਪਣੀਆਂ ਟੈਕਸਟ ਬੁੱਕਸ ਸਾਰੀਆਂ ਪੰਜਾਬੀ 'ਚ ਲੈ ਕੇ ਆਵਾਂਗੇ, ਸਾਰੀ ਜਿਹੜੀ ਹਾਇਰ ਐਜੂਕੇਸ਼ਨ ਹੈ ਆਪਣੀ ਬੋਲੀ 'ਚ ਕਰਾਵਾਂਗੇ, ਜਿਹਦੀ ਹੁਣ ਗੱਲ ਅੱਜ ਦੀ ਭਾਰਤੀ ਅਹ, ਸਿੱਖਿਆ ਨੀਤੀ ਕਰਦੀ ਹੈ। ਯੂਨੀਵਰਸਿਟੀ ਟੈਕਸਟ ਬੁੱਕ ਬੋਰਡ ਬਣਿਆ, ਉਹ ਵੀ ਇਸ ਲਈ ਕਿ ਟੈਕਸਟ ਬੁੱਕਸ ਨੇ ਜਿਹੜੀਆਂ ਅਸੀਂ ਆਪਣੀ ਅਹ, ਬੋਲੀ 'ਚ ਵਿਕਸਿਤ ਕਰਾਂਗੇ। ਤੇ ਅੱਜ ਦੀ ਡੇਟ ਦੇ ਵਿੱਚ ਯੂਨੀਵਰਸਿਟੀ ਟੈਕਸਟ ਬੁੱਕ ਬੋਰਡ ਦਾ ਭੋਗ ਪੈ ਚੁੱਕਿਆ, ਉਹ ਐਗਜ਼ਿਸਟ ਨਹੀਂ ਕਰਦਾ। ਤੇ ਪੰਜਾਬੀ ਯੂਨੀਵਰਸਿਟੀ ਨੇ ਆਪਣੇ ਉਹਦੀ ਆਪਣੀ ਮਾਇਕ ਹਾਲਤ ਨੂੰ ਠੀਕ ਕਰਨ ਲਈ ਪੰਜਾਬੀ ਨੂੰ ਛੱਡ ਕੇ ਮੈਨੇਜਮੈਂਟ ਤੇ ਇੰਜੀਨੀਅਰਿੰਗ ਤੇ ਫੋਕਸ ਕਰਨਾ ਸ਼ੁਰੂ ਕਰ ਦਿੱਤਾ। ਇਸ ਅਸੀਂ ਪਿਛਲਖੁਰੀ ਅਹ, ਚੱਲ ਰਹੇ ਹਾਂ ਤੇ ਦੁ- ਦੁਨੀਆ ਅੱਗੇ ਜਾ ਰਹੀ ਆਪੋ ਆਪਣੀ ਬੋਲੀ ਨਾਲ, ਤੇ ਅਸੀਂ ਅੱਗੇ ਜਾਣਾ ਚਾਹੁੰਦੇ ਹਾਂ ਆਪਣੀ ਬੋਲੀ ਨੂੰ ਛੱਡ ਕੇ। ਇਹ ਡਾਕਟਰ ਸੁਰਜੀਤ ਪਾਤਰ ਦੇ ਹਵਾਲੇ ਨਾਲ ਇਹ ਸਮਾਗਮ ਹੋ ਰਿਹਾ। ਮੇਰੀ ਉਹਨਾਂ ਨਾਲ ਇਸ ਵਿਸ਼ੇ ਤੇ ਕਈ ਵਾਰੀ ਗੱਲ ਹੋਈ ਤੇ ਉਸ ਗੱਲਬਾਤ ਨੂੰ ਥੋੜਾ ਇੱਕ ਇੱਕ ਕਵਿਤਾ ਰੂਪ ਵੀ ਦਿੱਤਾ ਕਿ ਪੰਜਾਬੀ ਬੰਦੇ ਦਾ ਪੰਜਾਬ 'ਚ ਜੀ ਨਹੀਂ ਲੱਗ ਰਿਹਾ, ਕਿ ਹਰ ਨੌਜਵਾਨ ਹਰ ਕੀਮਤ ਤੇ ਇਸ ਦੇਸ਼ ਚੋਂ ਬਾਹਰ, ਪੰਜਾਬ ਤੋਂ ਬਾਹਰ ਜਾਣਾ ਚਾਹੁੰਦਾ। ਜਿਹੜਾ ਸਹੀ ਤਰੀਕੇ ਨਾਲ ਨਹੀਂ ਜਾ ਸਕਦਾ, ਉਹ ਗੈਰ ਕਾਨੂੰਨੀ ਤਰੀਕੇ ਨਾਲ ਜਾਣਾ ਚਾਹੁੰਦਾ। ਕਿ ਪੰਜਾਬ ਦਾ ਕਿਸਾਨ ਇੱਥੇ ਰਹਿਣਾ ਨਹੀਂ ਚਾਹੁੰਦਾ, ਉਹ ਖੁਦਕੁਸ਼ੀ ਕਰ ਰਿਹਾ। ਜਿਹੜਾ ਜਾ ਨਹੀਂ ਸਕਦਾ, ਉਹ ਨਸ਼ੇ ਦੇ ਉਡਣ ਖਟੋਲੇ ਤੇ ਜ- ਚੜ੍ਹ ਕੇ ਕਿਸੇ ਹੋਰ ਸੰਸਾਰ 'ਚ ਜਾਣਾ ਚਾਹੁੰਦਾ। ਕੁੜੀਆਂ ਤੇ ਇੱਥੇ ਜੰਮਣਾ ਹੀ ਨਹੀਂ ਚਾਹੁੰਦੀਆਂ। ਗੱਲ ਕੀ, ਕੋਈ ਵੀ ਇਸ ਧਰਤੀ ਤੇ ਰਹਿਣਾ ਨਹੀਂ ਚਾਹੁੰਦਾ। ਤੇ ਮੈਨੂੰ ਪੰਜਾਬੀ ਦਾ ਇੱਕ ਗੀਤ ਤੋਂ ਬਾਰ-ਬਾਰ ਹੌਂਟ ਕਰਦਾ ਕਿ ਮਾਂ ਮੈਂ ਹੁਣ ਨਹੀਂ ਪੇਕੇ ਆਉਣਾ, ਪੇਕੇ ਹੁੰਦੇ ਮਾਵਾਂ ਨਾਲ। ਤੁਸੀਂ ਭਾਈ ਆਪਣੀ ਮਾਂ ਮਾਰ ਲਈ ਤੇ ਤੇ ਇਸ ਕਰਕੇ ਤੁਹਾਡਾ ਆਪਣੇ ਪੇਕੀ ਜੀ ਨਹੀਂ ਲੱਗਦਾ ਤੇ ਲੱਗ ਵੀ ਨਹੀਂ ਸਕਦਾ। ਤੇ ਤੁਸੀਂ ਬਗਾਨੀ ਬੋਲੀ ਤੇ ਹੰਢਣਸਾਰ ਤਰੱਕੀ ਨਹੀਂ ਕਰ ਸਕਦੇ। ਤੁਸੀਂ ਅ, ਜੂਠ ਹੀ ਖਾਓਗੇ ਦੂਜਿਆਂ ਦੀ ਤਰੱਕੀ ਦਾ, ਕਿਉਂਕਿ ਅਸੀਂ ਦੂਜਿਆਂ ਦੀ ਤਰੱਕੀ ਦੀ ਜੂਠ ਖਾਣੀ ਸ਼ੁਰੂ ਕੀਤੀ ਸੀ ਤੇ ਉਹ ਜੂਠ ਤੇ ਅਸੀਂ ਲੱਗ ਗਏ ਨਸ਼ੇ ਵਾਂਗ। ਇਸ ਕਰਕੇ ਉਹਨਾਂ ਬੋਲੀਆਂ ਵਾਲੇ ਲੋਕਾਂ ਦੇ ਮਗਰ ਜਾਣਾ ਪੈਂਦਾ ਸਾਨੂੰ ਵੀ ਤਰੱਕੀ ਦੇ ਹਿੱਸੇਦਾਰ ਬਣਨ ਲਈ, ਜਿੱਥੇ ਉਹ ਬੋਲੀ ਬੋਲੀ ਜਾਂਦੀ, ਚਾਹੇ ਉਹ ਅਮਰੀਕਾ ਹੋਵੇ, ਕੈਨੇਡਾ ਹੋਵੇ, ਇੰਗਲੈਂਡ ਹੋਵੇ, ਆਸਟ੍ਰੇਲੀਆ ਹੋਵੇ। ਸਭ ਤੋਂ ਵੱਧ ਇੱਥੇ ਹੀ ਜਾਂਦੇ ਆਪਾਂ, ਇਸ ਕਰਕੇ ਕਿਉਂਕਿ ਅਸੀਂ ਅੰਗਰੇਜ਼ੀ ਨੂੰ ਤੇ ਤਰੱਕੀ ਨੂੰ ਇੱਕੋ ਗੱਲ ਸਮਝ ਲਿਆ ਸੀ। ਤੇ ਅਸਲ ਵਿੱਚ ਆਪਣੀ ਹੰਢਣਸਾਰ ਤਰੱਕੀ ਤੁਸੀਂ ਆਪਣੀ ਬੋਲੀ 'ਚ ਕਰਨੀ ਹੁੰਦੀ, ਕਿਉਂਕਿ ਅਸੀਂ ਆਪਣੀ ਬੋਲੀ ਦੇ ਬਣੇ ਹੋਏ ਹੁੰਦੇ ਹਾਂ।
ਆਪਣੀ ਬੋਲੀ ਉਹ ਹੁੰਦੀ ਹੈ ਜਿਹੜੀ ਸਾਨੂੰ ਸਿੱਖਣੀ ਨਹੀਂ ਪੈਂਦੀ, ਅਸੀਂ ਗ੍ਰਹਿਣ ਕਰਦੇ ਹਾਂ। ਆਪਣੀ ਬੋਲੀ, ਦੂਜੀਆਂ ਬੋਲੀਆਂ ਅਸੀਂ ਦੂਜਿਆਂ ਦੀ ਗ੍ਰਾਮਰ ਸਿੱਖ ਕੇ ਉਸ ਗ੍ਰਾਮਰ ਦੇ ਅਨੁਸਾਰ ਉਹਨਾਂ ਬੋਲੀਆਂ ਨੂੰ ਸਿੱਖਦੇ ਹਾਂ। ਅਸੀਂ ਸਾਰਿਆਂ ਨੇ ਅੰਗਰੇਜ਼ੀ ਇੱਦਾਂ ਹੀ ਸਿੱਖੀ ਹੋਈ ਹੈ, ਟੈਂਸ ਸਿੱਖੇ, ਡਾਇਰੈਕਟ ਇਨਡਾਇਰੈਕਟ ਸਿੱਖੇ, ਐਕਟਿਵ ਪੈਸਿਵ ਸਿੱਖੇ, ਉਹ ਤੋਂ ਅਸੀਂ ਉਹ ਬੋਲੀ ਸਿੱਖ- ਸਿੱਖੀ। ਦੂਜੀਆਂ ਬੋਲੀਆਂ ਵੀ ਇੱਦਾਂ ਹੀ ਸਿੱਖਦੇ, ਫਿਰ ਉਹਨਾਂ ਦੀ ਵੋਕੈਬਲਰੀ ਯਾਦ ਕਰਦੇ ਹਾਂ। ਆਪਣੀ ਬੋਲੀ ਅਸੀਂ ਇੱਦਾਂ ਨਹੀਂ ਸਿੱਖਦੇ, ਉਹ ਆਪਣੇ ਆਪ ਹੀ ਆ ਜਾਂਦੀ ਹੈ, ਉਹ ਅਸੀਂ ਗ੍ਰਹਿਣ ਕਰਦੇ ਹਾਂ। ਜਿਵੇਂ ਅਸੀਂ ਸਾਹ ਲੈਣਾ ਨਹੀਂ ਸਿੱਖਿਆ, ਪਰ ਅਸੀਂ ਸਾਹ ਵਧੀਆ ਲੈਂਦੇ ਹਾਂ। ਅਸੀਂ ਦੁੱਧ ਚੁੰਘਣਾ ਸਾਨੂੰ ਕਿਸੇ ਨੇ ਨਹੀਂ ਸਿਖਾਇਆ, ਪਰ ਅਸੀਂ ਆਪੇ ਸਿੱਖ ਜਾਂਦੇ ਹਾਂ, ਗ੍ਰਹਿਣ ਕਰਦੇ ਹਾਂ। ਇਸੇ ਤਰ੍ਹਾਂ ਹੀ ਆਪਣੀ ਬੋਲੀ ਵੀ ਅਸੀਂ ਨਹੀਂ ਸਿੱਖੀ ਹੁੰਦੀ, ਆਪਣੇ ਆਪ ਹੀ ਆਈ ਹੁੰਦੀ ਹੈ। ਇਹ ਸਾਨੂੰ ਦਾਤ ਵਾਂਗ ਮਿਲੀ ਹੁੰਦੀ ਹੈ, ਪਰ ਸਾਨੂੰ ਪੰਜਾਬੀਆਂ ਨੂੰ ਦਾਤ ਹਜ਼ਮ ਨਹੀਂ ਹੁੰਦੀ, ਕਿਉਂਕਿ ਮੁੱਲ ਨਹੀਂ ਮਿਲਦੀ ਸੀ। ਅਸੀਂ ਮੁੱਲ ਵਾਲੀ ਚੀਜ਼ ਦੇ ਕਦਰਦਾਨ ਹਾਂ, ਮੁਫਤ ਵਾਲੀ ਦੇ ਨਹੀਂ। ਹਵਾ ਸਾਨੂੰ ਮੁਫਤ ਮਿਲਦੀ ਸੀ, ਅਸੀਂ ਇੰਨੀ ਬਰਬਾਦ ਕਰ ਲਈ ਕਿ ਸਾਹ ਲੈਣ ਜੋਗੀ ਨਹੀਂ ਛੱਡੀ। ਪਾਣੀ ਸਾਨੂੰ ਮੁਫਤ ਮਿਲਦਾ ਸੀ, ਅਹ ਭਰਵੇਂ ਰੂਪ ਚ ਮਿਲਦਾ ਸੀ, ਤੇ ਅਸੀਂ ਉਹਨੂੰ ਪੀਣ ਆਪਣੇ ਪੀਣ ਜੋਗਾ ਵੀ ਨਹੀਂ ਛੱਡਿਆ, ਤੇ ਅਸੀਂ ਉਹਦੇ ਵਿੱਚ ਮੁੱਲ ਤੇ ਆ ਗਏ, ਮੁੱਲ ਦੇ ਪਾਣੀ ਤੇ ਆ ਗਏ। ਇਸੇ ਤਰ੍ਹਾਂ ਬੋਲੀ ਸਾਨੂੰ ਮੁਫਤ ਮਿਲੀ ਸੀ, ਦਾਤ ਵਾਂਗ ਮਿਲੀ ਸੀ, ਅਸੀਂ ਸੰਭਾਲੀ ਨਹੀਂ ਤੇ ਅਸੀਂ ਇਹਦੀ ਲੋੜ ਨਹੀਂ ਸਮਝਦੇ, ਕਿਉਂਕਿ ਮੁਫਤ ਦੀ ਚੀਜ਼ ਹੈ। ਇਸ ਕਰਕੇ ਜਿਹੜੀ ਮੁੱਲ ਦੀ ਸਿੱਖਣੀ ਪੈਂਦੀ, ਮੁੱਲ ਸਿੱਖਣੀ ਪੈਂਦੀ, ਉਹਦੀ ਸਾਨੂੰ ਕਦਰ ਹੈ। ਇਸ ਕਰਕੇ ਅਸੀਂ ਕੁਝ ਹੋਰ ਤੋਂ ਹੋਰ ਹੋਣਾ। ਤੇ ਮੈਂ ਆਪਣੇ ਅਹ, ਕਵੀਆਂ ਨੂੰ, ਕਹਾਣੀਕਾਰਾਂ ਨੂੰ ਕਹਿੰਦਾ ਹੁੰਦਾ, ਭਾਈ ਆਪਾਂ ਪੰਜਾਬੀ 'ਚ ਕਵਿਤਾ ਲਿਖ ਕੇ ਪੰਜਾਬੀ ਦੀ ਕੋਈ ਸੇਵਾ ਨਹੀਂ ਕਰਦੇ, ਆਪਾਂ ਇਹਦੀ ਵਰਤੋਂ ਕਰਦੇ ਹਾਂ। ਨਾਲੇ ਬੋਲੀ ਦੀ ਸੇਵਾ ਕਹੀ ਨਾ ਕਰੋ ਕਿ ਆਪਾਂ ਇਹਦੀ ਸੇਵਾ ਕਰਦੇ, ਨਾਲੇ ਸੇਵਾ ਉਹਦੀ ਕਰੀਦੀ ਹੈ ਜਿਹਨੂੰ ਡਾਕਟਰ ਨੇ ਨਾ ਜਵਾਬ ਦੇ ਦਿੱਤਾ ਹੁੰਦਾ ਵੀ ਹੁਣ ਨਹੀਂ ਬਚਦੀ, ਸੇਵਾ ਕਰ ਲਓ। ਤੇ ਇਸ ਕਰਕੇ ਅਸੀਂ ਸੇਵਾਦਾਰ ਬਣ ਕੇ ਜਾਂ ਖਵਾ ਕੇ ਖੁਸ਼ ਹੁੰਦੇ ਹਾਂ। ਇਹ ਸੇਵਾ ਦਾ ਵਿਸ਼ਾ ਨਹੀਂ। ਅਸੀਂ ਬੋਲੀ ਦੇ ਆਸਰੇ ਆਪਣੇ ਆਪ ਨੂੰ ਬਚਾਉਣਾ। ਅਸੀਂ ਨਹੀਂ ਬਚ ਰਹੇ, ਸਾਰੀ ਦੁਨੀਆ ਨੂੰ ਦਿਸ ਰਿਹਾ ਕਿ ਅਸੀਂ ਨਹੀਂ ਬਚ ਰਹੇ, ਕਿਉਂਕਿ ਅਸੀਂ ਜਿਹੜੀ ਚੀਜ਼ ਤੇ ਬਣੇ ਹੋਏ ਹਾਂ, ਅਸੀਂ ਉਹਨੂੰ ਛੱਡ ਦਿੱਤਾ। ਅਠਾਰਾਂ ਅਠਾਰਾਂ ਜਮਾਤਾਂ ਸਾਇੰਸ ਦੀਆਂ ਜਿਨ੍ਹਾਂ ਨੇ ਪੜ੍ਹੀਆਂ ਹੋਈਆਂ, ਮੈਂ ਉਹਨਾਂ ਨੂੰ ਵਹਿਮ ਭਰਮ ਜਾਦੂ ਟੂਣੇ ਕਰਦੇ ਦੇਖਿਆ ਹੋਇਆ, ਪਰ ਸਾਡਾ ਜਿਹੜਾ ਅਵਚੇਤਨ ਹੈ ਉਹ ਵਿਗਿਆਨਿਕ ਨਹੀਂ ਹੋ ਰਿਹਾ। ਉਹਦਾ ਕਾਰਨ ਇਹੀ ਹੈ ਕਿ ਵਹਿਮ ਭਰਮ ਅਸੀਂ ਵਿਗਿਆਨ ਆਪਣੀ ਬੋਲੀ 'ਚ ਸਿੱਖੇ ਹੋਏ ਆ, ਗ੍ਰਹਿਣ ਕੀਤੇ ਹੋਏ ਆ, ਜਦ ਕਿ ਵਿਗਿਆਨ ਅਸੀਂ ਦੂਜੀ ਬੋਲੀਆਂ ਤੇ ਰੱਟੇ ਲਾਏ ਹੋਏ ਆ, ਘੋਟੇ ਲਾਏ ਹੋਏ ਆ। ਉਹ ਸਾਡੇ ਅਵਚੇਤਨ ਦਾ ਹਿੱਸਾ ਨਹੀਂ ਬਣਦਾ। ਅਸੀਂ ਲੱਖ ਡੀਂਗਾਂ ਮਾਰੀ ਜਾਈਏ, ਅਸੀਂ ਪੰਜਾਬੀਆਂ ਨੇ ਕੋਈ ਨੋਬਲ ਨਹੀਂ ਜਿੱਤਿਆ ਕਿਸੇ ਵੀ ਅਹ, ਖੇਤਰ ਦੇ ਵਿੱਚ, ਕਿਉਂਕਿ ਉਹ ਸਾਰੇ ਖੇਤਰ ਅਸੀਂ ਆਪਣੀ ਬੋਲੀ 'ਚ ਨਹੀਂ ਸਿੱਖੇ ਹੋਏ। ਤੇ ਯੂਰਪੀਅਨਾਂ ਨੂੰ ਜੇ ਤੁਸੀਂ ਦੇਖੋ ਨੋਬਲ ਵਾਲਿਆਂ ਦੀ, ਮੈਡਮ ਅੱਧਾ ਮਿੰਟ, ਮੈਨੂੰ ਗੁੱਸਾ ਜ਼ਿਆਦਾ, ਟਾਈਮ ਥੋੜਾ। ਤੇ ਯੂਰਪੀਅਨਾਂ ਦੇ ਜੇ ਤੁਸੀਂ ਲਿਸਟ ਦੇਖੋ, ਫਿਜ਼ਿਕਸ ਦੇ, ਮੈਡੀਸਨ ਦੇ ਨੋਬਲ ਚੱਕ ਕੇ ਦੇਖੋ, ਉਹਨਾਂ ਵਿੱਚ ਤੁਹਾਨੂੰ ਅੰਗਰੇਜ਼ੀ ਵਾਲੇ ਬਹੁਤ ਥੋੜੇ ਮਿਲਣਗੇ, ਦੂਜੀਆਂ ਜ਼ਬਾਨਾਂ ਵਾਲੇ ਮਿਲਣਗੇ, ਕਿਉਂਕਿ ਉਹਨਾਂ ਨੇ ਜੋ ਜੋ ਵੀ ਸਿੱਖਿਆ, ਜੋ ਵੀ ਉਹਨੇ ਗ੍ਰਹਿਣ ਕੀਤਾ, ਆਪਣੀ ਬੋਲੀ 'ਚ ਕੀਤਾ, ਤੇ ਉਹਨਾਂ ਦਾ ਚੇਤਨ ਚੇਤਨ ਆਪਣੀ ਬੋਲੀ 'ਚ ਬਣਿਆ ਹੋਇਆ। ਤੇ ਇਹੀ ਫੋਕਲੋਰ ਇਹੀ ਹੁੰਦਾ ਕਿ ਤੁਸੀਂ ਜਿਸ ਚੀਜ਼ ਤੇ ਬਣੇ ਹੋਏ ਹੋ, ਉਸੇ ਨੂੰ ਪ੍ਰਗਟ ਕਰ ਰਹੇ ਹੋ, ਉਸ ਨੂੰ ਸਿੱਖ ਰਹੇ ਹੋ, ਉਹੀ ਜੀਵਨ ਸੀਨ ਤੁਹਾਡਾ ਉਹਦੇ ਵਿੱਚ ਹੋਵੇ। ਸਾਡੇ 'ਚ ਬੋਲੀ ਪ੍ਰਸਤੀ ਬਹੁਤ ਘੱਟ ਆ।
ਉਹ ਪ੍ਰਸਤੀ ਤਾਂ ਕੀ, ਹੁਣ ਸਾਨੂੰ ਤਾਂ ਸ਼ਰਮ ਆਉਂਦੀ ਹੈ ਪੰਜਾਬੀ 'ਚ ਗੱਲ ਕਰਦੇ ਨੂੰ। ਹੁਣ ਵੀ ਸ਼ਾਇਦ ਪ੍ਰਬੰਧਕਾਂ ਨੂੰ ਆਉਂਦੀ ਹੋਵੇ ਕਿ ਅਸੀਂ, ਅਹ, ਪੰਜਾਬ ਦਾ ਭਾਸ਼ਾ ਵਿਭਾਗ ਦਾ Director ਬੁਲਾਇਆ ਸੀ, ਉਹ ਪੰਜਾਬੀ 'ਚ ਬੋਲੀ ਜਾਂਦਾ, ਦੱਸ। ਇਹ ਇਹ ਸਾਡੀ ਸਾਡੀ ਹਾਲਤ ਹੈ। ਅਸੀਂ ਫੋਕਲੋਰ ਬਾਰੇ, ਬੋਲੀ ਬਾਰੇ ਗੱਲਾਂ ਬਹੁਤ ਕਰਾਂਗੇ, ਪਰ ਸਾਡੇ ਬਿਹਾਰ 'ਚ ਨਹੀਂ। ਪੰਜਾਬੀ ਬੜੀ ਮਹਾਨ ਬੋਲੀ ਹੈ, ਇਹ ਗੱਲ ਅਸੀਂ ਅੰਗਰੇਜ਼ੀ 'ਚ ਕਰਾਂਗੇ। ਕਮਾਲ ਦੀ ਗੱਲ ਹੈ। ਅਸੀਂ ਅਸੀਂ ਡੰਗਰ ਕਿਵੇਂ ਪਾਲਣੇ, ਅਸੀਂ ਫਸਲਾਂ ਕਿਵੇਂ ਸਾਂਭਣੇ, ਅਸੀਂ ਅੰਗਰੇਜ਼ੀ 'ਚ ਪੜ੍ਹਨ ਪੜ੍ਹਾਵਾਂਗੇ। ਤੇ ਇਹ ਯੂਨੀਵਰਸਿਟੀ ਦੀ ਵੈਬਸਾਈਟ 'ਤੇ ਲਿਖਿਆ ਵੀ ਸੀ, ਤੁਹਾਡੀ ਵੈਬਸਾਈਟ ਅੰਗਰੇਜ਼ੀ ਵਿੱਚ ਹੈ। ਉਹ ਕਿਹਦੇ ਲਈ ਆ ਭਾਈ? ਆਪਣੇ ਤੇ ਤਰਸ ਕਰੀਏ ਥੋੜ੍ਹਾ ਜਿਹਾ, ਆਪਣੇ ਤੇ ਤਰਸ ਕਰੀਏ, ਆਪਣੀ ਬੋਲੀ ਨੂੰ ਆਪਣੀ ਬੋਲੀ ਸਮਝ ਕੇ ਪੜ੍ਹਾਈਏ। ਹੰਢਣਸਾਰ ਤਰੱਕੀ ਕਰਨੀ ਆ ਤਾਂ ਤੁਸੀਂ ਆਪਣੀ ਬੋਲੀ 'ਚ ਹੀ ਕਰ ਸਕੋਗੇ। ਇਹ ਮੇਰਾ ਮੰਨਣਾ ਹੈ, ਇਹ ਤੁਸੀਂ ਮੰਨੋ ਚਾਹੇ ਨਾ ਮੰਨੋ, ਤੁਹਾਨੂੰ ਮੰਨਣਾ ਜ਼ਰੂਰ ਪਊਗਾ ਇੱਕ ਦਿਨ। ਪਰ ਇਹ ਨਾ ਹੋਵੇ ਜਦ ਤੱਕ ਤੁਹਾਡੀ ਬੋਲੀ ਗੁੰਮ ਗਵਾਚ ਹੀ ਜਾਵੇ, ਉਹਦੀ ਹੋਂਦ ਹੀ ਮੁੱਕ ਜਾਵੇ। ਜਿਵੇਂ ਪਾਤਰ ਉਹਨਾਂ ਦਾ ਸ਼ੇਰ ਆ ਕਿ ਮੁੜ ਤਾਂ ਆਈਆਂ ਮਛਲੀਆਂ ਆਖਰ ਨੂੰ ਪੱਥਰ ਚੱਟ ਕੇ, ਪਰ ਉਹਨਾਂ ਦੇ ਮੁੜਨ ਤੀਕ ਪਾਣੀ ਵੀ ਪੱਥਰ ਹੋ ਗਿਆ। ਸ਼ੁਕਰੀਆ।